ਬੋਲੇ ਸੋ ਨਿਹਾਲ।
ਸਿੱਧੂ ਸਾਹਿਬ, ਅੱਜ ਘੰਡਾ ਬੰਨਾ ਦੇ ਵਿੱਚ ਤੁਸੀਂ ਆਏ ਹੋ, ਨਵਾਂ ਸਟੇਡੀਅਮ ਦਾ ਉਦਘਾਟਨ ਹੋ ਰਿਹਾ ਹੈ। ਜਿਸ ਢੰਗ ਦੇ ਨਾਲ ਵਿਲੱਖਣ ਤਰੀਕੇ ਨਾਲ ਉਦਘਾਟਨ ਕਰਵਾਇਆ ਜਾ ਰਿਹਾ ਹੈ ਕਿ ਪਿੰਡ ਦੇ ਜਿਹੜੇ ਗੁਰੂ ਘਰ ਦੇ ਵਜ਼ੀਰ ਗ੍ਰੰਥੀ ਸਿੰਘ ਤੋਂ ਜਿਹੜਾ ਉਦਘਾਟਨ ਕਰਾਇਆ ਜਾ ਰਿਹਾ ਤੇ ਗ੍ਰੰਥੀ ਸਿੰਘ ਦਾ ਸਨਮਾਨ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਗੱਲ ਅਸਲ ਦੇ ਵਿੱਚ ਪਤਾ ਕੀ ਆ, ਮੈਂ ਸਾਰੇ ਹੀ ਪੰਜਾਬ ਦੇ ਵਿੱਚ ਤੁਰਿਆ ਫਿਰਦਾ ਰਹਿਣਾ ਬਾਈ। ਪਰਮਾਤਮਾ ਨੇ ਬਹੁਤ ਲੋਕਾਂ ਨੂੰ ਬਹੁਤ ਕੁਝ ਦਿੱਤਾ ਹਨਾ, ਪਰ ਮੈਂ ਇਹ ਪਰਮਾਤਮਾ ਦਾ ਸ਼ੁਕਰਗੁਜ਼ਾਰ ਇਹ ਕਰਦਾ ਵੀ ਜਿਸ ਪ੍ਰਕਾਰ ਬਾਈ ਮੇਰੇ ਨਾਲ ਜੱਗੀ ਖੜਾ ਹੈ, ਇਹ ਵੰਡਣ ਦਾ ਜਿਗਰਾ ਪਰਮਾਤਮਾ ਕਿਸੇ ਕਿਸੇ ਨੂੰ ਦਿੰਦਾ। ਮੈਂ ਪੂਰੇ ਯੂਰਪ ਦੇ ਵਿੱਚ ਰਹਿ ਕੇ ਆਇਆ, ਇਹਨਾਂ ਕੋਲੇ ਭਰਾਵਾਂ ਕੋਲੇ ਮੈਂ ਗਿਆ ਸੀਗਾ। ਮੈਨੂੰ ਲੱਗਦਾ ਵੀ ਜਿੰਨੇ ਵੀ ਯੂਰਪ ਦੇ ਦੇਸ਼ ਨੇਗੇ, ਸਾਰੇ ਯੂਰਪ ਦੇ ਦੇਸ਼ਾਂ ਦੀ ਮੈਂ ਗੱਲ ਕਰਾਂ, ਇੰਨਾ ਕਿ ਇਹਨਾਂ ਨੇ ਆਹ ਪਿੰਡਾਂ ਦੇ ਵਿੱਚੋਂ ਨਿਕਲ ਕੇ ਉੱਥੇ ਤੱਕ ਜਿਹੜੀ ਆਪਣੀ ਪ੍ਰਾਪਤੀ ਕਰਨੀ, ਉਹ ਬਹੁਤ ਵੱਡੀ ਗੱਲ ਆ। ਆ ਮੇਰੇ ਨਾਲ ਬਿੱਟੂ ਸੀਗਾ ਸੈਦੋਕੇ। ਸਾਰੇ ਦੇਸ਼ਾਂ ਦੇ ਵਿੱਚ ਜਿੰਨਾ ਸਾਡਾ ਪੰਜਾਬੀ ਭਾਈਚਾਰਾ ਉੱਥੇ ਕਿੰਨੀ ਬਣੀ ਹੋਈ ਹੈ, ਤੇ ਜਿੱਥੇ ਅੱਜ ਇਹ ਜਿਹੜੇ ਜਗ੍ਹਾ ਦੇ ਉੱਪਰ ਰਹਿ ਰਹੇ ਨੇ ਹਮਬਰਗ ਦੇ ਵਿੱਚ, ਉੱਥੇ ਗੁਰਦੁਆਰਾ ਸਾਹਿਬ ਆ। ਇਸ ਪਰਿਵਾਰ ਦੀ ਜਿਹੜੀ ਸ਼ੁਰੂਆਤ ਆ ਕਿਸੇ ਵੀ ਕੰਮ ਦੀ, ਉਸ ਗੁਰੂ ਘਰ ਤੋਂ ਹੁੰਦੀ ਆ। ਉੱਥੇ ਜਿੰਨੇ ਵੀ ਹੁਣ ਬਾਈ ਦਾ ਫਰੈਂਚਾਈਜ਼ੀ ਨੇਗੀਆਂ ਪੀਜੇ ਦੀਆਂ, ਇਸ ਕਰਕੇ ਐਡੀ ਵੱਡੀ ਗੁਰੂ ਸਾਹਿਬ ਨੇ ਮੈਨੂੰ ਲੱਗਦਾ ਵੀ ਇਹਨਾਂ ਨੂੰ ਜਿਗਰਾ ਦਿੱਤਾ ਵੰਡਣ ਦਾ, ਆਹ ਗਰਾਊਂਡ ਬਣਾਇਆ। ਜਿੰਨੇ ਵਾਰੀ ਵੀ ਮੈਂ ਗੱਲਾਂ ਕਰੀਆਂ, ਜਿੰਨੇ ਵਾਰੀ ਮੈਂ ਸੁਣਦਾ, ਬਿੱਟੂ ਦੱਸਦਾ ਹੁੰਦਾ ਜਾਂ ਮੈਂ ਹੋਰ ਇੱਥੇ ਪਿੰਡ ਦੇ ਲੋਕਾਂ ਤੋਂ ਗੱਲਾਂ ਸੁਣਦਾ ਵੀ ਜਿਸ ਪ੍ਰਕਾਰ ਇਹ ਪਿੰਡ ਦਾ ਸੋਚ ਰਹੇ ਨੇਗੇ ਜਾਂ ਪੰਜਾਬ ਦਾ ਸੋਚ ਰਹੇ ਨੇਗੇ, ਤੇ ਮੈਂ ਬਹੁਤ ਬਹੁਤ ਇਹਨਾਂ ਭਰਾਵਾਂ ਦਾ ਦੋਨਾਂ ਦਾ ਧੰਨਵਾਦ ਕਰਦਾ, ਜੱਗੀ ਦਾ, ਹੈਰੀ ਬਾਈ ਦਾ, ਤੇ ਜਿੰਨੇ ਵੀ ਹੁਣ ਇਹਨਾਂ ਦੇ ਚਾਚੇ ਤਾਇਆਂ ਦੇ ਮੁੰਡੇ ਨੇ, ਵੈਸੇ ਤਾਂ ਸਾਰੇ ਨਗਰ ਦਾ ਹੀ ਮੈਂ ਬਹੁਤ ਧੰਨਵਾਦ ਕਰਦਾ ਵੀ ਇੰਨਾ ਜ਼ਿਆਦਾ ਸਾਡੇ ਨਾਲ ਸਾਡਾ ਵੱਡਾ ਭਰਾ ਖੜਾ, ਇੰਨਾ ਨਿਮਰਤਾ ਵਾਲਾ ਸੁਭਾਅ ਤੇ ਇੰਨਾ ਨਿੱਘਾ ਸੁਭਾਅ। ਇਹ ਨਿੱਘੇ ਸੁਭਾਅ ਦੀ ਜਿਹੜੀ ਪਛਾਣ ਅੱਜ ਪੂਰੇ ਯੂਰਪ ਦੇ ਵਿੱਚ ਹੈ। ਜੋ ਅੱਜ ਇੱਥੇ ਭਰਾ ਸਾਡੇ ਇਹ ਕਾਰਜ ਕਰ ਰਹੇ ਨੇਗੇ, ਗਰਾਊਂਡ ਬਣਾ ਰਹੇ ਨੇਗੇ। ਤੁਸੀਂ ਇਹ ਦੇਖੋ ਵੀ ਪਿਛਲੀ ਵਾਰ ਜਿਹੜਾ ਆਪਣਾ ਕਬੱਡੀ ਕੱਪ ਉੱਥੇ ਹੋਇਆ, ਉਸ ਦੇ ਵਿੱਚ ਸਾਰੇ ਜਿਹੜੇ ਆਮ ਘਰਾਂ ਦੇ ਮੁੰਡੇ ਸੀਗੇ, ਜਿਨ੍ਹਾਂ ਦਾ ਅੱਜ ਤੱਕ ਕਿਤੇ ਵੀਜ਼ਾ ਨਹੀਂ ਲੱਗਿਆ, ਜਿਨ੍ਹਾਂ ਨੂੰ ਕੋਈ ਇਹ ਹਿਸਾਬ ਲਾ ਲਓ ਵਿਚਾਰੇ ਸੋਚ ਹੀ ਨਹੀਂ ਸਕਦੇ ਉੱਥੇ ਜਾਣ ਦਾ ਸੁਪਨਾ, ਇਹਨਾਂ ਨੇ ਉਹ ਸੁਪਨਾ ਉਹ ਆਮ ਘਰਾਂ ਦਾ ਮੁੰਡਿਆਂ ਦਾ ਪੂਰਾ ਕੀਤਾ। ਉਹਨਾਂ ਨੂੰ ਉੱਥੇ ਉਹ ਸਾਰੀਆਂ ਚੀਜ਼ਾਂ ਲਗਜ਼ਰੀ ਲਾਈਫ ਦਿਖਾਉਣੀ, ਦਿਖਾਉਣ ਤੋਂ ਬਾਅਦ ਅੱਜ ਜਿਹੜੀ ਸੋਚ ਆ ਵੀ ਇਸ ਗਰਾਊਂਡ ਦੇ ਵਿੱਚੋਂ ਤਿਆਰ ਕਰਕੇ ਖਿਡਾਰੀ ਫਿਰ ਪੂਰੀ ਦੁਨੀਆ ਦੇ ਵਿੱਚ ਲੈ ਕੇ ਜਾਣੇ ਆ, ਇਹ ਇਹਨਾਂ ਸਾਡੇ ਭਰਾਵਾਂ ਦੀ ਸੋਚ ਆ। ਦੇਖੋ, ਵੱਡੇ ਨੂੰ ਦੇਖ ਕੇ ਤਾਂ ਹਰੇਕ ਬੰਦਾ ਹੁੰਦਾ ਵੀ ਯਾਰ, ਆਪਾਂ ਇੱਕ ਅਕਸਰ ਹੀ ਚੀਜ਼ ਦੇਖਦੇ ਨਾ, ਵੱਡੇ ਖਿਡਾਰੀਆਂ ਦਾ, ਵੱਡੇ ਆਰਟਿਸਟਾਂ ਦਾ, ਉਹਦੇ ਪਿੱਛੇ ਲੋਕ ਬਹੁਤ ਭੱਜਦੇ ਨੇ, ਪੋਲੀਟੀਕਲ ਲੀਡਰਾਂ ਪਿੱਛੇ, ਵੱਡਿਆਂ ਪਿੱਛੇ ਬਹੁਤ ਭੱਜਦੇ ਨੇ, ਪਰ ਇਹਨਾਂ ਦੀ ਜਿਹੜੀ ਸੋਚ ਆ ਵੀ ਆਮ ਵਰਗ ਨੂੰ ਉੱਪਰ ਚੱਕਣਾ, ਆਪਣੇ ਪਿੰਡ ਨੂੰ ਕਿਵੇਂ ਉੱਪਰ ਚੁੱਕਣਾ, ਇਹ ਸਭ ਤੋਂ ਵੱਡੀ ਸੋਚ ਆ। ਮੈਂ ਅਨੇਕਾਂ ਪਿੰਡਾਂ ਦੇ ਵਿੱਚ NRI ਦੇਖਦਾ, ਸਾਰੇ ਭਰਾਵਾਂ ਦਾ ਬਹੁਤ ਬਹੁਤ ਮੈਂ ਪਰ ਧੰਨਵਾਦ ਕਰਨਾ ਚਾਹੁੰਦਾ, ਪਰ ਜਿਸ ਪ੍ਰਕਾਰ ਇਹ ਆਪਣੇ ਪਿੰਡ ਦਾ ਸੋਚਦੇ ਨੇ, ਆਪਣੇ ਲੋਕਾਂ ਦਾ ਸੋਚਦੇ ਨੇਗੇ, ਮੈਨੂੰ ਲੱਗਦਾ ਇਸ ਪ੍ਰਕਾਰ ਸਾਰਿਆਂ ਨੂੰ ਸੋਚਣਾ ਚਾਹੀਦਾ। ਪਿੱਛੇ ਦੀ ਗੱਲ ਆ, ਜਿਵੇਂ ਕਿ ਸਕੂਲ ਦੀਆਂ ਬੱਸਾਂ ਦੀ ਗੱਲ ਹੋਈ, ਜਿਵੇਂ ਕਿ ਸਕੂਲ ਨੂੰ ਬੱਸਾਂ ਦੇਣੀਆਂ, ਜਾਂ ਅੱਜ ਦੀ ਜਿਹੜੀ ਕਾਰਜਾਂ ਦੀ ਗੱਲ ਆ, ਜਿਹੜੀਆਂ ਆਮ ਮਜ਼ਦੂਰਾਂ ਦੀਆਂ ਕੁੜੀਆਂ ਨੂੰ ਵਿਆਹ ਨੂੰ ਪੈਸੇ ਦੇਣੇ, 31-31 ਹਜ਼ਾਰ ਦੇਣੇ, ਹੋਰ ਦੇਣੇ। ਪਿਛਲੇ ਤੁਹਾਨੂੰ ਮੈਂ ਇੱਕ ਗੱਲ ਦਿਨ ਦੀ ਤੁਹਾਨੂੰ ਮੈਂ ਘਟਨਾ ਦੱਸਦਾ ਵੀ ਇਹਨਾਂ ਭਰਾਵਾਂ ਦੀ ਦੇਖ ਲਓ ਕਿ ਨਿਮਰਤਾ ਦੇਖ ਲਓ ਕਿੰਨੀ ਆ। ਮੇਰੇ ਕੋਲੇ ਬੁੱਧਵਾਰ ਨੂੰ ਕੋਈ ਕੁੜੀ ਆ ਕੇ ਰੋਣ ਲੱਗ ਗਈ, ਕਹਿੰਦੀ ਵੀ ਬਾਈ ਮੈਨੂੰ ਨਾ ਵੀ ਮੇਰਾ, ਕਹਿੰਦੀ ਵੀ ਉਹਦੀ ਮਾਂ ਆ ਗਈ, ਕਹਿੰਦੀ ਵੀ ਸਾਡੇ ਵਿਆਹ 'ਚ 4 ਕੁ ਦਿਨ ਰਹਿ ਗਏ, ਕਹਿੰਦੀ ਵੀ ਸਾਡੇ ਕੋਲ ਸਮਾਨ ਦੇਣ ਨੂੰ ਪੈਸੇ ਨਹੀਂ ਹੈਗੇ।
ਹੈਰੀ ਇਹਨਾਂ ਦਾ, ਹੈਰੀ ਤੇ ਜੱਗੀ ਬਾਈ, ਹੈਰੀ ਨੇ ਜੱਗੀ ਬਾਈ ਨਾਲ ਗੱਲ ਕਰੀ, ਸਮਾਨ ਦਾ ਇੱਕ ਪੂਰਾ ਅੱਧਾ ਟਰੱਕ ਭਰ ਕੇ ਭੇਜਿਆ। ਫਿਰ ਉਹ ਕੁੜੀ ਦੇ ਘਰੇ ਭੇਜਿਆ, ਮੌਜੋ ਮੱਤੀ ਦੀ ਕੁੜੀ ਸੀਗੀ, ਉਹਨਾਂ ਦੇ ਘਰੇ ਭੇਜਿਆ। ਇੰਨਾ ਯਾਰ ਇਹ ਪ੍ਰਮਾਤਮਾ ਦੇ ਐਡੇ ਸ਼ੁਕਰਗੁਜ਼ਾਰ ਦਾ ਵੀ ਇੰਨਾ ਇਹ ਆਮ ਲੋਕਾਂ ਬਾਰੇ ਸੋਚਦੇ ਨੇ ਦੋਨੇ ਭਰਾ, ਸਾਰਾ ਪਰਿਵਾਰ ਹੀ। ਮੈਂ ਭੁੱਲਰ ਪਰਿਵਾਰ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਣਾ ਵੀ ਜਿਹੜੇ ਆਪਣੇ ਪਿੰਡ ਲਈ, ਆਪਣੇ ਪੰਜਾਬ ਲਈ ਇੰਨਾ ਸੋਚਦੇ ਨੇਗੇ। ਇਹਨਾਂ ਕਰਕੇ ਜਿਹੜਾ ਅੱਜ ਪੰਜਾਬ ਦੇ ਵਿੱਚ ਸਾਡੇ ਜਿਹੜਾ ਦੁਬਾਰਾ ਫਿਰ ਉੱਪਰ ਨੂੰ ਉੱਠ ਰਿਹਾ, ਨਹੀਂ ਤਾਂ ਪੰਜਾਬ ਦੇ ਵਿੱਚ ਇਸ ਹਿਸਾਬ ਲਾ ਲਓ ਨਸ਼ੇ ਜਾਂ ਹੋਰ ਅਸੀਂ ਰੋਜ਼ ਹੀ ਸਭ ਕੁਝ ਦੇਖਦੇ ਹਾਂ, ਪਰ ਇਹਨਾਂ ਦੀ ਸੋਚ ਆ ਵੀ ਅਸੀਂ ਨੌਜਵਾਨਾਂ ਨੂੰ ਉੱਪਰ ਲੈ ਕੇ ਜਾਈਏ।
ਜਿਸ ਢੰਗ ਦੇ ਨਾਲ ਕਬੱਡੀ ਦੇ ਵਿੱਚ ਵਾਦ ਵਿਵਾਦ ਜੁੜਦਾ ਆ ਰਿਹਾ ਹੈ, ਕਿਵੇਂ ਲੱਗਦਾ ਤੁਹਾਨੂੰ ਜਿਹੜੀ ਅਜਿਹੀ ਪਹਿਲ ਕਦਮੀ ਹੈ ਬਾਈ ਜੱਗੀ ਹੋਰਾਂ ਦੀ, ਤੇ ਇਹਨਾਂ ਦੀ ਕਿੰਨੀ ਕੁ ਲੋੜ ਹੈ ਇਸ ਵਕਤ ਜਿਵੇਂ ਕਬੱਡੀ ਨੂੰ ਉੱਪਰ ਉਠਾਉਣ ਲਈ? ਕਬੱਡੀ ਦੇ ਵਿੱਚ ਨਸ਼ਿਆਂ ਦੀ ਗੱਲ, ਗੈਂਗਸਟਰਿਜ਼ਮ ਦੀ ਗੱਲ ਹੈ ਜਿਹੜੀ ਇਸ ਵਕਤ ਬਹੁਤ ਭਾਰੂ ਹੋਈ ਹੋਈ ਹੈ, ਕੀ ਕਹਿਣਾ ਚਾਹੋਗੇ?
ਜੱਗੀ ਬਾਈ ਦੀ ਪੂਰੇ ਯੂਰਪ ਦੇ ਵਿੱਚ ਜਿੰਨੀਆਂ ਵੀ ਕਲੱਬ ਨੇਗੀਆਂ, ਜਿੰਨੀਆਂ ਫੈਡਰੇਸ਼ਨਾਂ ਬਣੀਆਂ ਹੋਈਆਂ ਨੇਗੀਆਂ, ਉਹਨਾਂ ਦੇ ਵਿੱਚ ਗੱਲਬਾਤ ਐਨ ਮੁੱਖ ਅਦਾਰੇ ਦੇ ਤੌਰ ਤੇ ਬਾਈ ਦੀ ਗੱਲਬਾਤ ਆ। ਤੁਹਾਨੂੰ ਮੈਂ ਜਿਵੇਂ ਦੱਸਿਆ ਨਾ ਵੀ ਨਹੀਂ ਹਰ ਜਿਹੜੇ ਹੁਣ ਚੱਲਣਗੇ, ਹੁਣ ਪ੍ਰੋਗਰਾਮ ਯੂਰਪ ਦੇ ਵਿੱਚ ਚੱਲਣਗੇ, ਉਹਨਾਂ ਉੱਪਰ ਵੱਡੇ ਪਲੇਅਰਾਂ ਨੂੰ ਬੁਲਾਇਆ ਜਾਂਦਾ। ਪਰ ਇਹਨਾਂ ਦੀ ਇਕੱਲਿਆਂ ਦੀ ਸੋਚ ਇਹ ਸੀਗੀ ਵੀ ਮੈਂ ਆਮ ਘਰਾਂ ਦੇ ਮੁੰਡਿਆਂ ਨੂੰ ਬੁਲਾਉਣਾ। ਆਮ ਘਰਾਂ ਦੇ ਮੁੰਡਿਆਂ ਨੂੰ ਬੁਲਾਉਣ ਕਰਕੇ ਜਿਹੜਾ ਗਰਾਊਂਡ ਤਿਆਰ ਕਰ ਰਹੇ ਨੇ ਵੀ ਇੱਥੇ ਮੈਂ ਖਿਡਾਰੀ ਤਿਆਰ ਕਰਾਂ ਤੇ ਇਹਨਾਂ ਦੇ ਆਮ ਕਿਸਾਨਾਂ ਮਜ਼ਦੂਰਾਂ ਦੇ ਪੁੱਤਾਂ ਨੂੰ ਮੈਂ ਬਾਹਰ ਲੈ ਕੇ ਜਾਵਾਂ। ਦੇਖੋ, ਸਾਰਾ ਕੁਝ ਠੀਕ ਹੋ ਜਾਣਾ। ਜੱਗੀ ਬਾਈ ਵਰਗੇ ਸਾਰੇ ਕੰਮ ਕਰ ਰਹੇ ਨੇ, ਸਾਰੇ ਜਿੰਨੇ ਵੀ ਯੂਰਪ ਦੇ ਕਲੱਬ ਨੇਗੇ, ਉਹ ਸਾਰਾ ਜੋ ਵੀ ਕੁਝ ਚੱਲਿਆ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇਗੇ। ਇਹਨਾਂ ਨੇ ਪਹਿਲਾਂ ਵੀ ਆਪਣਾ ਤਨਦੇਹੀ ਨਾਲ ਜਿਹੜਾ ਆਪਣਾ ਪੂਰਾ ਯੋਗਦਾਨ, ਪੂਰਾ ਰੋਲ ਨਿਭਾਇਆ, ਕਬੱਡੀ ਨੂੰ ਯੂਰਪ ਤੱਕ ਇਹ ਲੈ ਕੇ ਗਏ ਨੇਗੇ।
ਸਿੱਧੂ ਸਾਹਿਬ, 2027 ਦੀਆਂ ਅੱਗੇ ਇਲੈਕਸ਼ਨ ਆ ਰਹੀਆਂ ਪੰਜਾਬ ਵਿਧਾਨ ਸਭਾ ਦੀਆਂ।
ਹਾਂਜੀ।
ਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਭਾਨਾ ਸਿੱਧੂ ਨੂੰ ਇੱਕ ਪੋਲੀਟੀਸ਼ੀਅਨ ਦੇ ਰੂਪ ਦੇ ਵਿੱਚ ਦੇਖਣਗੇ ਲੋਕ?
ਦੋ ਚੀਜ਼ਾਂ ਨੇ ਬਾਈ ਜੀ, ਜੇ ਤੁਸੀਂ ਰਾਜਨੀਤੀ ਨੂੰ ਪੜ੍ਹੋਗੇ ਕਿ ਦੇਖੋਗੇ ਹਨਾ, ਜਿੱਦਾਂ ਰਾਜਨੀਤੀ ਦੀ ਗੱਲ ਕਰੀਏ, ਰਾਜਨੀਤੀ ਦਾ ਕੰਮ ਅੱਜ ਧੜਿਆਂ ਦੇ ਵਿੱਚ ਵੰਡਣਾ, ਜਿਹੜੀ ਸੇਵਾ ਦਾ ਕੰਮ ਹੁੰਦਾ ਉਹ ਲੋਕਾਂ ਨੂੰ ਜੋੜਨਾ। ਮੇਰਾ ਕੰਮ ਇਹ ਆ ਵੀ ਮੈਂ ਕਿਸੇ ਵੀ ਇਸ ਚੀਜ਼ ਨੂੰ, ਇਸ ਪੰਜਾਬ ਨੂੰ, ਇਸ ਲੋਕਾਂ ਨੂੰ ਜੋੜਾਂ। ਅੱਜ ਸਾਡਾ ਪੰਜਾਬ ਜਾਤਾਂ ਪਾਤਾਂ ਦੇ ਵਿੱਚ, ਧੜਿਆਂ ਦੇ ਵਿੱਚ ਵੰਡਿਆ ਪਿਆ। ਮੈਂ ਰਾਜਨੀਤੀ ਤੋਂ ਇਸ ਕਰਕੇ ਮੈਨੂੰ ਇਹ ਜਿਹੜੀ ਰਾਜਨੀਤੀ ਹੈ ਤੋਂ ਇਹ ਮੈਨੂੰ ਔਖੀ ਵੀ ਲੱਗਦੀ ਹੈ ਥੋੜ੍ਹੀ ਜਿਹੀ ਕਰਨੀ। ਰਾਜਨੀਤੀ ਦੇ ਵਿੱਚ ਇੱਕ ਕੰਮ ਆ ਵੀ ਲੋਕਾਂ ਨੂੰ ਵੰਡੋ, ਧੜਿਆਂ ਦੇ ਵਿੱਚ ਵੰਡੋ, ਜਾਤਾਂ ਪਾਤਾਂ ਦੇ ਵਿੱਚ ਵੰਡੋ, ਪਿੰਡਾਂ ਦੇ ਵਿੱਚ ਵੰਡੋ, ਇਹ ਕੰਮ ਹੈ। ਮੈਨੂੰ ਲੱਗਦਾ ਵੀ ਮੈਂ ਜੱਗੀ ਬਾਈ ਨਾਲ ਇਹ ਹਮੇਸ਼ਾ ਇਹੀ ਗੱਲ ਕਰਦੇ ਹੁੰਦੇ ਆ ਵੀ ਯਾਰ ਆਪਾਂ ਤਾਂ ਜੇ ਆਪਾਂ ਨੂੰ ਪ੍ਰਮਾਤਮਾ ਨੇ ਜਿੰਨੀ ਸੇਵਾ ਹੋਰ ਲਾਈ, ਇਸ ਤੋਂ ਵੱਧ ਚੜ੍ਹ ਕੇ ਆਪਾਂ ਸੇਵਾ ਹੀ ਕਰੀਏ। ਰਾਜਨੀਤੀ ਜੋ ਪ੍ਰਮਾਤਮਾ ਦੇ ਅੱਗੇ, ਗੁਰੂ ਸਾਹਿਬ ਤੇ ਡਿਪੈਂਡ ਆ, ਜੋ ਉਹਦਾ ਹੁਕਮ ਹੋਊਗਾ ਉਹ ਕਰਾਂਗੇ ਵੀ। ਜੇ ਨਹੀਂ ਹੋਈ ਤਾਂ ਲੋਕਾਂ ਨੇ ਜਿਵੇਂ ਪਹਿਲਾਂ ਸੇਵਾ ਕਰਦੇ ਆ ਰਹੇ ਹਾਂ, ਉਵੇਂ ਜ਼ਰੂਰ
ਜਿਵੇਂ ਸਿੱਧੂ ਸਾਹਿਬ, ਤੁਸੀਂ ਸਿਸਟਮ ਦੇ ਖਿਲਾਫ ਹਮੇਸ਼ਾ ਆਵਾਜ਼ ਚੁੱਕਦੇ ਰਹਿੰਦੇ ਆ ਕਿ ਸਿਸਟਮ ਦੇ ਵਿੱਚ ਜਿਹੜੀਆਂ ਕਮੀਆਂ, ਤੁਹਾਨੂੰ ਨਹੀਂ ਲੱਗਦਾ ਕਿ ਇਸ ਸਿਸਟਮ ਨੂੰ ਸਹੀ ਕਰਨ ਦੀ ਖਾਤਰ ਉਹਦੇ ਵਿੱਚ ਉਤਰਨਾ ਬਹੁਤ ਜ਼ਰੂਰੀ ਹੈ?
ਨਹੀਂ, ਜ਼ਰੂਰੀ ਨਹੀਂ ਹੈਗਾ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਅਸੀਂ ਇਕੱਲਾ ਪੋਲੀਟੀਕਲ ਲੀਡਰ ਬਣ ਕੇ ਜਾਂ ਪਾਵਰ ਦੇ ਵਿੱਚ ਆ ਕੇ ਜਾਂ ਐਮਐਲਏ ਬਣ ਕੇ ਸਾਰਾ ਕੁਝ ਕਰ ਸਕਦੇ ਹਾਂ। ਹੁਣ ਛੋਟੀ ਜਿਹੀ ਮੈਂ ਤੁਹਾਨੂੰ ਉਦਾਹਰਨ ਦਿੰਦਾ, ਜਿਹੜਾ ਮੁੱਦਾ ਆਪਾਂ ਉਠਾਇਆ ਹੋਇਆ ਵੀ ਪ੍ਰਵਾਸ ਜਾਂ ਨੌਜਵਾਨਾਂ ਨਾਲ ਲੁੱਟ ਖਸੁੱਟ ਹੋ ਰਹੀ ਹੈ, ਇਹ ਕਿਹੜੇ ਐਮਐਲਏ ਨੇ, ਕਿਹੜੇ ਪੋਲੀਟੀਕਲ ਬੰਦੇ ਨੇ ਉਠਾਇਆ? ਜਿੰਨੇ ਆਪਾਂ ਪੈਸੇ ਦਵਾਤੇ ਹੋਣਗੇ, ਅੱਜ ਲੋਕਾਂ ਨੇ ਸੱਥ ਦੇ ਵਿੱਚ ਖੜੇ ਹੋ ਕੇ ਗੱਲ ਕਹਿਣੇ ਆ ਇਹ ਵੀ ਪ੍ਰਮਾਤਮਾ ਨੂੰ ਜਾਣ ਕੇ ਕਹਿਣਾ ਕੋਈ 5 ਰੁਪਏ ਸਾਬਤ ਕਰ ਦੇ।
ਅਸੀਂ ਕਿਤੋਂ 5 ਰੁਪਏ ਵੀ ਖਾਧੇ ਹੋਣ, ਕਰੋੜਾਂ ਰੁਪਇਆ ਲੋਕਾਂ ਦੇ ਲਿਸਟਾਂ ਸਾਹਮਣੇ ਧਰ ਦਾਂਗੇ ਵੀ ਆਹ ਕਢਾਇਆ। ਅਸੀਂ ਕਿਹੜਾ ਉਦੋਂ ਲੀਡਰ ਸੀਗੇ? ਮੈਂ ਕਿਹੜਾ ਕੋਈ ਅਫਸਰ ਹਾਂ? ਕੰਮ ਕਰਨ ਵਾਲਾ ਬੰਦਾ ਹੋਣਾ ਚਾਹੀਦਾ, ਕੰਮ ਕਰ ਸਕਦੇ ਆ ਜੇ ਕਰਨਾ ਹੋਵੇ। ਅੱਜ ਉਸ ਮੁੱਦੇ ਦੀ ਚੱਕੀ ਹੋਈ ਆਵਾਜ਼ ਸੈਂਟਰ ਦਾ ਜਿਹੜਾ ਕਿ ਆਪਣਾ ਵਜ਼ੀਰ ਆ, ਕੇਂਦਰੀ ਮੰਤਰੀ ਜੈ ਸ਼ੰਕਰ ਉਸ ਗੱਲ ਨੂੰ ਲੋਕ ਸਭਾ ਦੇ ਵਿੱਚ ਖੜ ਕੇ ਇਹ ਗੱਲ ਕਹਿੰਦਾ ਕਿ ਪੰਜਾਬ ਦੇ ਵਿੱਚ ਇਹ ਬਹੁਤ ਵੱਡਾ ਜਿਹੜਾ ਕਿ ਮਾਫੀਆ ਹੋਇਆ ਹੋਇਆ ਤੇ ਬਹੁਤ ਵੱਡੀ ਕਰਪਸ਼ਨ ਜਿਹੜਾ ਏਜੰਟ ਕਰ ਰਹੇ ਨੇਗੇ। ਪਿਛਲੇ ਦਿਨਾਂ ਵਿੱਚ ਪੰਜਾਬ ਦੇ ਡੀਜੀਪੀ ਦਾ ਬਿਆਨ ਹੈ ਕਿ ਅੱਜ ਜਿਹੜਾ ਸਭ ਤੋਂ ਵੱਧ ਜਿਹੜਾ ਗੈਂਗਸਟਰ ਤੇ ਜਿਹੜਾ ਮਾਫੀਆ ਹੈ, ਆਹ ਜਿਹੜਾ ਏਜੰਟ ਮਾਫੀਆ, ਇਹਦੇ ਖਿਲਾਫ ਕਾਰਵਾਈ ਕਰਨ ਦੀ ਲੋੜ ਹੈ। ਅੱਜ ਇਹਨਾਂ ਦੇ ਕੰਨ ਖੁੱਲ੍ਹਣੇ ਜਿਹੜੇ ਸ਼ੁਰੂ ਹੋਏ ਨੇ। ਜੇ ਆਪਾਂ 3 ਸਾਲਾਂ ਤੋਂ ਇਸ ਲੜਾਈ ਨੂੰ ਲੜ ਰਹੇ ਹਾਂ, ਕਿਸਾਨੀ ਦੀ ਲੜਾਈ, ਜਿੰਨੀਆਂ ਵੀ ਲੜਾਈਆਂ ਨੇ ਅੱਜ ਤੱਕ ਪੋਲੀਟੀਕਲ ਬੰਦੇ ਨੇ ਤਾਂ ਕਿਸੇ ਨੇ ਵੀ ਨਹੀਂ ਜਿੱਤ ਕੇ ਦਿੱਤੀਆਂ। ਅੱਜ ਕਿਸਾਨੀ ਦੀ ਗੱਲ ਕਰੀਏ, ਸਾਡੇ ਕਿਸਾਨ ਲੀਡਰਾਂ ਨੇ, ਸਾਰੇ ਬੰਦੇ ਨੇ ਜਿੱਤ ਕੇ ਦਿੱਤੀਆਂ ਨੇ। ਪਰ ਅੱਜ ਰਾਜਨੀਤਿਕ ਕੋਈ ਗੱਲ ਕਰਨ ਦੀ ਸਮਾਂ ਨਹੀਂ ਹੈਗਾ। ਅੱਜ ਤਾਂ ਸਾਡੇ ਭਰਾਵਾਂ ਨੂੰ ਅਸੀਂ ਵਧਾਈ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਇੰਨਾ ਸਾਡੇ ਲਈ ਸੋਚਦੇ ਨੇਗੇ, ਸਾਡੇ ਪੰਜਾਬ ਲਈ ਸੋਚਦੇ ਨੇਗੇ। ਐਡਾ ਵੱਡਾ ਬਾਈ ਜੀ ਕੰਮ ਆ ਯੂਰਪ ਦੇ ਵਿੱਚ, ਇੱਥੇ ਮੈਨੂੰ ਲੱਗਦਾ ਅੱਧੇ ਤੋਂ ਵੱਧ ਪਿੰਡ ਨੂੰ ਪਤਾ ਵੀ ਨਹੀਂ ਹੋਣਾ। ਮੁੱਡ ਫੈਨ ਜਿਹੜੀ ਇੱਕ ਸਭ ਤੋਂ ਤਕੜਾ ਬ੍ਰਾਂਡ ਹੈ ਯੂਰਪ ਦਾ, ਉਹਨਾਂ ਦੀਆਂ ਫਰੈਂਚਾਈਜ਼ੀਆਂ ਸੱਤ ਅੱਠ ਬਾਈ ਜੀ ਕੋਲੇ ਫਰੈਂਚਾਈਜ਼ ਨੇਗੀਆਂ। ਐਡਾ ਵੱਡਾ ਮਲਾ ਘੰਡਾ ਬੰਨ੍ਹ ਨੂੰ ਐਵੇਂ ਨਹੀਂ ਪਤਾ ਹੋਣਾ ਵੀ ਇਹ ਸ਼ੋਅ ਆਫ ਕਰਨ ਵਾਲੇ ਬੰਦੇ ਨਹੀਂ ਹੈਗੇ। ਇਹ ਮੈਂ ਦੇਖਿਆ ਜੱਗੀ ਬਾਈ ਵਰਗੇ ਸ਼ੋਅ ਆਫ ਕਰਨ ਵਾਲੇ ਨਹੀਂ ਹੈਗੇ। ਮੈਂ ਹੋਰਾਂ ਬੰਦਿਆਂ ਕੋਲੇ ਵੀ ਜਾਣਾ ਵੀ ਐਡਾ ਵੱਡਾ ਪ੍ਰਮਾਤਮਾ ਦੀ ਕਿਰਪਾ ਨਾਲ ਕਾਰੋਬਾਰ ਆ ਸਾਡੇ ਭਰਾਵਾਂ ਦਾ, ਵੀ ਜਿਹੜੀਆਂ ਫਰੈਂਚਾਈਜ਼ੀਆਂ ਕਿਸੇ ਆਮ ਬੰਦੇ ਨੂੰ ਮਿਲਦੀਆਂ ਨਹੀਂ ਹੈਗੀਆਂ, ਕਰੋੜਾਂ ਰੁਪਈਆਂ ਦਾ ਜਿਹੜਾ ਕਾਰੋਬਾਰ ਆ। ਇਸ ਕਰਕੇ ਤਾਂ ਕਰਕੇ ਇਹ ਆਪਦੇ ਪਿੰਡ ਬਾਰੇ ਸੋਚਦੇ ਨੇ ਨਾ, ਇਹਨਾਂ ਵਿੱਚ ਫੁਕਰਪਣਾ, ਨਿਮਰਤਾ ਇਹ ਦੇਖ ਲਓ ਕਿੰਨੀ ਆ ਜੱਗੀ ਬਾਈ ਤੇ ਹੈਰੀ ਬਾਈ। ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ
ਬਈ ਆਖਰੀ ਸਵਾਲ, ਬੇਸ਼ੱਕ ਇਹ ਗਰਾਊਂਡ ਬਣਾਉਣੇ, ਬਹੁਤ ਸਾਰੀਆਂ ਕੰਮ ਕਰਨੇ ਜਿਹੜੇ ਲੋਕਾਂ ਦੇ ਲਈ ਸਰਕਾਰਾਂ ਦਾ ਕੰਮ ਆ, ਤੁਹਾਨੂੰ ਲੱਗਦਾ ਕਿ ਜੱਗੀ ਬਾਈ ਵਰਗੇ ਨੌਜਵਾਨ ਹਰ ਪਿੰਡ ਦੇ ਵਿੱਚ ਹੋਣ ਤਾਂ ਬਹੁਤ ਵੱਡਾ?
ਬਿਲਕੁਲ, ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਇਹ ਹਿਸਾਬ ਲਾ ਲਓ, ਚਲੋ ਘੰਡਾ ਬੰਨੇ ਦੇ ਵਿੱਚ ਹੋਰ ਵੀ ਬਹੁਤ ਸਾਰੇ ਨਾਮਵਰ ਬੰਦੇ ਨੇਗੇ, ਪਰ ਜਿਸ ਪ੍ਰਕਾਰ ਬਾਈ ਵਰਗੇ ਕੰਮ ਕਰ ਰਹੇ ਨੇ, ਇਸ ਪ੍ਰਕਾਰ ਜੇ ਸਾਰੇ ਪਿੰਡਾਂ ਦੇ ਵਿੱਚ ਹੋਣ ਤਾਂ ਅਸੀਂ ਪੰਜਾਬ ਨੂੰ, ਦੇਖੋ, ਸਾਨੂੰ ਪੰਜਾਬ ਨੂੰ ਸਵਾਰਨਾ ਹੀ ਪੈਣਾ ਬਾਈ ਜੀ। ਅਸੀਂ ਵਿਦੇਸ਼ਾਂ ਦੇ ਵਿੱਚ ਜਿੰਨਾ ਮਰਜ਼ੀ ਪੈਰ ਗੱਡ ਲਈਏ, ਜੱਗੀ ਬਾਈ ਦੀ ਸੋਚ ਹੈ। ਜੱਗੀ ਬਾਈ ਤੇ ਮੈਂ ਹਮੇਸ਼ਾ ਇੱਕੋ ਹੀ ਗੱਲ ਕਰਦੇ ਰਿਹਾ, ਕਹਿੰਦਾ ਆਪਾਂ ਭਾਵੇਂ ਯੂਰਪ ਦੇ ਵਿੱਚ ਜਿੰਨਾ ਮਰਜ਼ੀ ਕਾਮਯਾਬ ਹੋ ਜਾਈਏ, ਕਹਿੰਦਾ ਜੇ ਇੱਥੇ ਅਰਬਾਂ ਖਰਬਾਂ ਦਾ ਕਰੋੜਾਂ ਕਾਰੋਬਾਰ ਖੜਾ ਕਰ ਲਈਏ, ਕਹਿੰਦਾ ਪਰ ਜਿਹੜੀ ਆਪਣੀ ਜੜ ਆ ਉਹ ਪੰਜਾਬ ਹੈ। ਇਸ ਪੰਜਾਬ ਨੂੰ ਕਹਿੰਦਾ ਆਪਾਂ ਨੂੰ ਖੜਾ ਕਰਨਾ ਹੀ ਪੈਣਾ ਹੈ। ਇਹ ਆਪਣੀ ਗੁਰੂਆਂ ਪੀਰਾਂ ਦੀ ਧਰਤੀ ਆ। ਦੇਖੋ, ਅੱਜ ਅਸੀਂ ਇਹ ਇਸ ਆਪਾਂ ਗਰਾਊਂਡ ਦੀ ਜਿਹੜੀ ਕਿ ਆਪਾਂ ਓਪਨਿੰਗ ਕਰ ਰਹੇ ਹਾਂ, ਜਾਂ ਇਸ ਤੋਂ ਬਾਅਦ ਜਿਹੜੇ ਵੱਖਰੇ ਵੱਖਰੇ ਕਾਰਜ ਚੱਲਣਗੇ, ਪਰ ਕਾਰਜ ਚਲਾਉਣ ਤੋਂ ਪਹਿਲਾਂ ਗੁਰੂ ਦਾ ਓਟ ਆਸਰਾ ਲੈਤਾ, ਗੁਰੂ ਦਾ ਪਾਠ, ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਤੇ ਕੀਰਤਨੀ ਜਥਿਆਂ ਤੋਂ ਕੀਰਤਨ ਕਰਵਾ ਕੇ ਫਿਰ ਜਿਹੜਾ ਅਗਲੇ ਕਾਰਵਾਈ ਸ਼ੁਰੂ ਹੋਣਗੀਆਂ, ਅਗਲੀ ਕਾਰਵਾਈ। ਉੱਥੇ ਵੀ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਉੱਪਰ ਮਹਾਰਾਜ ਦਾ ਉੱਪਰ ਪੂਰਾ ਸਥਾਨ ਬਣਾਇਆ ਹੋਇਆ। ਸਾਡੀਆਂ ਭੈਣਾਂ ਜੱਗੀ ਬਾਈ ਦੇ ਘਰ ਵਾਲੀ, ਹੈਰੀ ਬਾਈ ਦੇ ਭੈਣ ਘਰ ਵਾਲੀ, ਦੋਨੇ ਉੱਪਰ ਪਾਠ ਨੂੰ ਪੂਰਾ ਐਨ ਨਿਤਨੇਮ ਦਾ ਸਾਰਾ ਪ੍ਰਬੰਧ ਕੀਤਾ ਹੋਇਆ। ਇੰਨਾ ਪਰਿਵਾਰ ਗੁਰੂ ਨਾਲ ਜੁੜਿਆ ਹੋਇਆ।
Thank you ਭਾਨੇ।
ਮਿਹਰਬਾਨੀ।
ਬਹੁਤ ਧੰਨਵਾਦ ਜੀ।